ਕੇਂਦਰੀ ਰਾਜ ਮੰਤਰੀ Ravneet Singh ਬਿੱਟੂ ਵੱਲੋਂ ਅੱਜ ਲੁਧਿਆਣਾ ਦੇ ਦਮੋਰੀਆ ਪੁਲ ਤੇ ਕੀਤੇ ਗਏ ਨਵੇਂ ਨਿਰਮਾਣ ਕਾਰਜ ਦਾ ਉਦਘਾਟਨ ਕੀਤਾ ਜਾਣਾ ਸੀ। ਉਸ ਤੋਂ ਪਹਿਲਾਂ ਹੀ Railway Union ਦੇ ਆਗੂਆਂ ਵੱਲੋਂ ਉੱਥੇ ਆ ਕੇ ਫਿਰੋਜ਼ਪੁਰ ਰੇਲਵੇ ਮੰਡਲ ਦੇ DRM ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਭਾਰੀ ਸੰਖਿਆ ਵਿੱਚ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਉਦਘਾਟਨ ਵਾਲੀ ਥਾਂ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਬਾਕੀ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
DRM Firozpur ਮਜ਼ਦੂਰਾਂ ਦੇ ਪ੍ਰਤੀ ਜਿਹੜਾ ਵਾ ਉਹਦਾ ਰਵੱਈਆ ਠੀਕ ਨਹੀਂ ਔਰ ਭ੍ਰਸ਼ਟ ਲੋਕਾਂ ਦਾ ਔਰ ਜਿਹੜੇ ਨਾਰੀ ਉਤਪੀੜਨ ਕਰਦੇ ਆ ਉਹਨਾਂ ਦਾ ਸਾਥ ਦਿੰਦਾ ਪਿਆ ਵਾ। ਇਸ ਲਈ ਸਾਡਾ ਉਹਦਾ ਵਿਰੋਧ ਆ। ਜਿੱਥੇ ਜਾਏਗਾ ਡਿਵੀਜ਼ਨ ਦੇ ਵਿੱਚ ਉਹਦਾ ਵਿਰੋਧ ਕੀਤਾ ਜਾਏਗਾ। ਜਦ ਤੱਕ ਭ੍ਰਸ਼ਟ ਲੋਕਾਂ ਦਾ ਸਾਥ ਦੇਗਾ, ਇਹਦਾ ਵਿਰੋਧ ਇਦਾਂ ਹੀ ਕੀਤਾ ਜਾਏਗਾ।
ਕਿਹਦਾ ਵਿਰੋਧ ਕਰਨ ਆਏ ਹੋ ਸਰ?
DRM Firozpur ਦਾ, DRM Firozpur.
ਹਾਏ ਹਾਏ! Go back, go back, go back! DRM Firozpur, go back, go back, go back!
ਵਿਰੋਧ ਕਿਉਂ, ਕਿਹੜੀ ਗੱਲ ਤੋਂ ਕੀਤਾ ਜਾ ਰਿਹਾ?
ਮੈਂ ਦੱਸਿਆ ਵੀ ਭ੍ਰਸ਼ਟ ਲੋਕਾਂ ਦਾ ਸਾਥ ਦੇ ਰਿਹਾ ਔਰ ਜਿਹੜੇ ਲੋਕ ਨਾਰੀਆਂ ਦੇ ਨਾਲ ਜ਼ਿਆਦਤੀਆਂ ਕਰਦੇ ਉਹਨਾਂ ਦਾ ਸਾਥ ਦੇ ਰਿਹਾ। ਬਾਰ-ਬਾਰ ਕਹਿਣ ਦੇ ਬਾਵਜੂਦ ਉਹਨਾਂ ਦੇ ਐਕਸ਼ਨ ਕੋਈ ਨਹੀਂ ਲੈ ਰਿਹਾ।
नारी का सम्मान करो, नारी का सम्मान करो। ਅਫਸਰ ਹਾਏ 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 ਹਾਏ! ਮੰਤਰੀ ਸਾਹਿਬ ਵੀ ਆ ਰਹੇ।
ਨਹੀਂ, ਸਾਡਾ ਬਿੱਟੂ ਸਾਹਿਬ ਨੂੰ ਸਿਰਫ ਅਸੀਂ ਨਾ ਨਾ, ਅਸੀਂ ਬਿੱਟੂ ਸਾਹਿਬ ਦਾ welcome ਕਰਦੇ ਆ, ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਉਹਨਾਂ ਦੀ ਦੇਖ ਰੇਖ 'ਚ ਕਿੱਦਾਂ ਦੇ ਅਫਸਰ ਉਹਨਾਂ ਦੇ ਕੰਮ ਇੱਥੇ ਕਰ ਰਹੇ ਆ। ਡਿਵੀਜ਼ਨ ਦਾ ਜਿਹੜਾ ਅਫਸਰ ਹੈਗਾ DRM ਹੈ, ਉਹ ਠੀਕ ਨਹੀਂ ਹੈਗਾ। ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਅੱਜ ਜਿਹੜਾ।
ਸਰ, ਉਹਦੇ ਲਈ ਮੈਮੋਰੈਂਡਮ ਲੈ ਕੇ ਆਏ ਹੋ ਕੋਈ?
ਨਹੀਂ ਨਹੀਂ, ਉਹਨਾਂ ਨੂੰ ਆਲਰੇਡੀ ਦੱਸ ਦਿੱਤਾ ਗਿਆ ਵਾ।
ਸਰ, ਤੁਹਾਡੀਆਂ ਮੰਗ ਕੀ ਹੈ?
ਭ੍ਰਸ਼ਟਾਚਾਰੀਆਂ ਦਾ ਸਾਥ ਦੇਣਾ ਛੱਡੇ, ਜਿਹੜਾ ਵਾ ਨਾਰੀਆਂ ਦਾ ਸਨਮਾਨ ਕਰੇ, ਜਿਹੜੇ ਨਾਰੀਆਂ ਦਾ ਜਿਹੜਾ ਉਤਪੀੜਨ ਕਰਦੇ ਆ ਉਹਨਾਂ ਦੇ ਐਕਸ਼ਨ ਲਈ।
ਸਰ, ਕਿੰਨੀ ਕੁ ਜਿਹੜੀਆਂ ਕੰਪਲੇਂਟਾਂ ਆਈਆਂ ਜਿਸ ਦੇ ਖਿਲਾਫ?
ਬਹੁਤ ਵੱਡੀ ਤਾਦਾਦ 'ਚ ਆ, ਭ੍ਰਸ਼ਟਾਚਾਰ ਦੇ ਬਹੁਤ ਵੱਡੀ ਤਾਦਾਦ 'ਚ ਆ।